ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਨੂੰ ਕੁੜਤੇ ਪਜਾਮੇ ਤੇ ਪ੍ਰੈਸ ਕਰਨੀ ਦੱਸਾਂਗੇ ਘਰੇ ਕਿੱਦਾਂ ਆਪਾਂ ਕੁੜਤੇ ਪਜਾਮੇ ਪ੍ਰੈਸ ਕਰਨੇ ਆ।
ਫਰਮਾਇਸ਼ ਤਾਂ ਨਹੀਂ ਮਿਲਣਾ। ਉਹ 7000।
ਪਹਿਲਾਂ ਆਪਾਂ ਸਿੱਧਾ ਕਰਕੇ ਐਂ ਵਿਛਾ ਲੈਣਾ ਕੁੜਤੇ ਨੂੰ, ਜਿਵੇਂ ਆਪਾਂ ਤੀਰੇ ਤੇ ਪ੍ਰੈਸ ਮਾਰ ਲਈ।
ਮਾੜੇ ਮਾੜੇ 15 ਦਾ ਨੰਬਰ ਨਹੀਂ ਚੈੱਕ ਨਹੀਂ ਕਰਨੀ।
ਇਸ ਤਰ੍ਹਾਂ ਫਿਰ ਆਪਾਂ ਕੁੜਤੇ ਨੂੰ ਘੁਮਾ ਲੈਣਾ, ਕਾਲਰ ਤੇ ਪ੍ਰੈਸ ਮਾਰ ਲੈਣੀ ਆ।
ਨਹੀਂ, ਇਹਦੇ ਨਾਲ ਨਹੀਂ, ਮੰਮੀ ਦੇ ਨਾਲ। ਬਾਕੀ ਸਾਰੇ ਸਾਈਨ ਕਰਦੇ, ਕਹਿੰਦੇ ਕੁੜੀ ਦੇ ਸਾਈਨ ਕਰਾਉਣਾ।
ਇਸ ਤਰ੍ਹਾਂ ਆਪਾਂ ਹੌਲੀ ਹੌਲੀ ਸਾਰੇ ਤੇ ਪ੍ਰੈਸ ਮਾਰਨੀ ਆ ਤਾਂ ਕਿ ਪੂਰੀ ਸਫਾਈ ਨਾਲ ਆਪਣਾ ਕੁੜਤਾ ਪਜਾਮਾ ਪ੍ਰੈਸ ਹੋਵੇ, ਸੋਹਣਾ ਵੀ ਲੱਗੇ, ਹਨਾ।
ਹਾਂ, ਮਾਂ ਜੀ ਕੋਈ ਹੋਰ ਚੈੱਕ ਨਾ ਫਿਰ ਪਰ ਲਾ ਕੇ 20,000 ਵੱਧ ਲੈ ਉੱਥੇ ਫਿਰ ਪੱਕਾ 2000 ਦੋ 20 ਕੀਤੇ ਦਾ 440 ਮੋੜਨਾ।
ਐਂ ਆਪਾਂ ਜੇਬ ਤੇ ਵੀ ਮਾਰ ਲੈਣੀ ਆ।
ਚੈੱਕ ਹਾਂ।
ਆਪਾਂ ਇਹ ਵੀ ਨਿਗਾਹ ਰੱਖਣੀ ਹੈ ਕਿ ਜਿਹੜੀ ਆਪਣੇ ਥੱਲੇ ਦਰੀ ਵਿਛੀ ਆ ਉਹ ਮੈਲੀ ਨਾ ਹੋਵੇ, ਕਿਉਂਕਿ ਚਿੱਟਾ ਕੱਪੜਾ ਤਾਂ ਬਾਹਲੀ ਛੇਤੀ ਉਵੇਂ ਹੀ ਮੈਲਾ ਹੋ ਜਾਂਦਾ, ਪ੍ਰੈਸ ਨਾਲ ਹੀ ਮੈਲਾ ਹੋ ਜਾਂਦਾ। ਫਿਰ ਆਪਾਂ ਜਦੋਂ ਬਾਂਹ ਕਰਨੀ ਆ, ਆਹ ਸਿਉਣ ਨੂੰ ਆਪਾਂ ਐਂ ਕਰਕੇ ਧਰ ਲੈਣਾ। ਇੱਥੋਂ ਫਿਰ ਆਪਾਂ ਇਹਨੂੰ ਐਂ ਫੜ ਕੇ ਨਾ ਐਂ ਆਪਾਂ ਟਿਕਾ ਕੇ ਹੱਥ ਨਾਲ ਪ੍ਰੈਸ ਮਾਰਨੀ ਆ, ਐਂ ਨਹੀਂ ਵੀ ਆਪਾਂ ਬਸ ਛੇਤੀ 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 ਛੇਤੀ, ਫਿਰ ਨਹੀਂ ਕੱਪੜੇ ਸੋਹਣੇ ਪ੍ਰੈਸ ਹੁੰਦੇ। ਪ੍ਰੈਸ ਦੀ ਵੀ ਨਿਗਾਹ ਰੱਖਣੀ ਆ ਵੀ ਜ਼ਿਆਦਾ ਗਰਮ ਨਾ ਹੋਵੇ। ਜਦੋਂ ਆਪਾਂ ਇੱਕ ਵਾਰੀ ਇੱਕ ਬਾਂਹ ਨੂੰ ਕਰਤਾ, ਆਪਾਂ ਨੂੰ ਦੁਬਾਰਾ ਉਸ 'ਤੇ ਪ੍ਰੈਸ ਮਾਰਨ ਦੀ ਲੋੜ ਨਹੀਂ, ਜੇ ਆਪਾਂ ਇੱਕ ਵਾਰੀ ਉਸ ਨੂੰ ਟਿਕਾ ਕੇ ਕਰਾਂਗੇ, ਹਨਾ। ਇਸ ਤਰ੍ਹਾਂ ਹੀ ਆਪਾਂ ਦੂਜੀ ਬਾਂਹ ਤਿਆਰ ਕਰ ਲਾਂਗੇ। ਪਹਿਲਾਂ ਆਪਾਂ ਐਂ ਕੱਪ 'ਤੇ ਮਾਰ ਲਾਂਗੇ।
ਜੇ ਕਰੀਜ਼ ਜ਼ਿਆਦਾ ਬਣਾਉਣੀ ਵੀ ਬ੍ਰਸ਼ ਮਾਰ ਮਾਰ ਕੇ ਇਸ ਤਰ੍ਹਾਂ ਬਣਾ ਲੈ। ਜੇ ਕਰੀਜ਼ ਜ਼ਿਆਦਾ ਬਣਾਉਣੀ।
ਜੇ ਆਪਾਂ ਨੂੰ ਐਂ ਲੱਗਦਾ ਵੀ ਕੁੜਤੇ ਪਜਾਮੇ 'ਚ ਬਾਹਲੇ ਵਾਲ, ਆਪਾਂ ਇੱਦਾਂ ਨਾਲ ਥੋੜ੍ਹਾ ਜਿਹਾ ਪ੍ਰੈਸ਼ਰ ਜੇ 'ਚ ਪਾ ਕੇ ਪਾਣੀ ਨੂੰ ਐਂ ਛਿੜਕ ਵੀ ਸਕਦੇ ਹਾਂ ਤਾਂ ਕਿ ਆਪਣੇ ਜ਼ਿਆਦਾ ਵਾਲ ਆ ਜਿਹੜੇ ਉਹ ਨਿਕਲ ਜਾਣ। ਆਪਾਂ ਹੱਥ ਨੂੰ ਜਿੰਨਾ ਵੀ ਜ਼ਿਆਦਾ ਟਿਕਾ ਕੇ ਰੱਖਾਂਗੇ, ਉਨਾ ਹੀ ਜ਼ਿਆਦਾ ਸੋਹਣੇ ਕੱਪੜੇ ਪ੍ਰੈਸ ਹੁੰਦੇ। ਜਦੋਂ ਆਪਾਂ ਟਿਕਾਵਾਂਗੇ ਨਾ ਪ੍ਰੈਸ ਨੂੰ, ਫਿਰ ਨਹੀਂ।
ਇਸ ਤਰ੍ਹਾਂ ਜਦੋਂ ਆਪਾਂ ਦੋਨੋਂ ਆਪਣੇ ਅੱਗੇ ਪਿੱਛੇ ਵੱਜ ਗਈ ਪ੍ਰੈਸ, ਆਪਾਂ ਹੁਣ ਇਹਨੂੰ ਪ੍ਰੈਸ ਨੂੰ ਖੜੀ ਕਰ ਦਿੱਤਾ। ਆਪਾਂ ਹੁਣ ਇਹਦੇ ਇੱਥੇ ਕਰੀਜ ਬਣਾ ਦਾਂਗੇ, ਹਨਾ, ਆਹ ਵਾਲੇ ਵਿਚਾਲੀਆਂ ਸੈਂਟਰ ਵਾਲੀਆਂ ਲੰਮੀਆਂ। ਇਹ ਆਪਣਾ ਕੁੜਤਾ ਪ੍ਰੈਸ ਹੋ ਗਿਆ, ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਹੁਣ ਆਪਾਂ ਪਜਾਮਾ ਪ੍ਰੈਸ ਕਰਾਂਗੇ। ਹੁਣ ਆਪਾਂ ਪਜਾਮੇ ਤੇ ਥੋੜ੍ਹਾ ਜਿਹਾ ਪ੍ਰੈਸ਼ਰ ਦੇ ਨਾਲ ਪਾਣੀ ਛਿੜਕ ਲਾਂਗੇ ਤਾਂ ਕਿ ਆਪਣਾ ਗਿੱਲਾ ਸੁੱਕਾ ਜਿਹਾ ਹੋ ਜੂ, ਇੰਨੇ ਨਾਲ ਆਪਣਾ ਪ੍ਰੈਸ ਸੋਹਣਾ ਹੋ ਜੂ, ਹਨਾ। ਆਪਾਂ ਨਾ ਇੱਦਾਂ ਫੜ ਲਾਂਗੇ ਭੈਣੋ, ਦੇਖੋ ਸੈਂਟਰ ਕਰ ਲਾਂਗੇ। ਆਹ ਵਾਲੀ ਸਿਉਣ ਸਿਉਣ ਤੇ ਆ ਗਈ ਨਾ ਜਦੋਂ, ਫਿਰ ਨਾਲ ਤਾਂ ਮੂਹਰਲੀ ਕਰੀਜ ਆਪਣੀ ਵਧੀਆ ਸੋਹਣੀ ਬਣ ਜੂਗੀ।
ਇਸ ਤਰ੍ਹਾਂ ਹੀ ਆਪਾਂ ਪਜਾਮੇ ਦੇ ਇਹਨੂੰ ਵੀ ਐਂ ਸਿੱਧਾ ਕਰ ਲਾਂਗੇ। ਕਰੀਜ ਤੇ ਕਰੀਜ ਕਰਕੇ ਆਪਾਂ ਪਜਾਮੇ ਦਾ ਪਾਸਾ ਉਲਟਾ ਲਾਂਗੇ। ਠੀਕ ਹੈ ਜੀ। ਅੱਧਾ ਕੁ ਤਾਂ ਆਪਾਂ ਇਹਨੂੰ ਜਦੋਂ ਆਪਦੇ ਹੱਥ ਨਾਲ ਸੈੱਟ ਕਰ ਲੈਣਾ ਭੈਣੇ, ਆਪੇ ਹੀ ਸੈੱਟ ਹੋ ਜਾਂਦਾ, ਫਿਰ ਇਹ ਆਪੇ ਹੀ ਸੋਹਣੀ ਸੋਹਣੀ ਪ੍ਰੈਸ ਹੋਈ ਜਾਂਦੀ। ਹੁਣ ਆਪਣਾ ਕਿੱਦਾਂ ਸੋਹਣਾ ਹੋ ਗਿਆ। ਇਸ ਤਰ੍ਹਾਂ ਹੀ ਜਿਹੜਾ ਆਪਣਾ ਇੱਕ ਅੰਦਰਲਾ ਪਾਸਾ ਹੋਇਆ ਵੈਸੇ ਉਹਨੂੰ ਆਪਾਂ ਉੱਤੇ ਵਿਛਾ ਲਾਂਗੇ। ਪ੍ਰੈਸ ਆਪਾਂ ਥੋੜ੍ਹੀ ਜਿਹੀ ਲਾ ਲਾਂਗੇ ਗਰਮ। ਜਦੋਂ ਆਪਾਂ ਨੂੰ ਜ਼ਿਆਦਾ ਲੱਗਦਾ ਵੀ ਜ਼ਿਆਦਾ ਗਰਮ ਹੁੰਦੀ, ਉਦੋਂ ਪ੍ਰੈਸ ਨੂੰ ਕੱਢ ਦਿਓ।
ਇਸ ਤਰ੍ਹਾਂ ਆਪਣਾ ਕੁੜਤਾ ਪਜਾਮਾ ਪ੍ਰੈਸ ਹੋ ਗਿਆ। ਕਈ ਭੈਣਾਂ ਨੂੰ ਕਿੰਨਾ ਸੌਖਾ ਲੱਗਿਆ, ਕਿੰਨਾ ਔਖਾ ਲੱਗਿਆ, ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨ, ਤਾਂ ਕਿ ਆਪਾਂ ਤੁਹਾਡੇ ਵਾਸਤੇ, ਜਿਨ੍ਹਾਂ ਨੂੰ ਨਹੀਂ ਸਮਝ ਆਈ ਉਹ ਆਪਾਂ ਨੂੰ ਕਮੈਂਟ ਕਰਨ, ਆਪਾਂ ਦੁਬਾਰਾ ਫਿਰ ਇਸ ਟੌਪਿਕ 'ਤੇ ਫਿਰ ਵੀਡੀਓ ਬਣਾਵਾਂਗੇ। ਧੰਨਵਾਦ।